ਉਹਨਾਂ ਨੇ ਰਾਤ ਰਾਤ ਫੋਟੋਗ੍ਰਾਫਰ ਨੂੰ ਇਹ ਕਹਿ ਕੇ, ਯਾਰ ਸਦੀਕ ਨਾਲ ਮੇਰੀ ਇਕੱਲੇ ਦੀ ਫੋਟੋ ਖਿੱਚ ਦੇ।
ਜੀ।
ਔਰ ਉਹ ਛੋਟੇ ਮੋਟੇ ਬੰਦੇ ਨਹੀਂ ਸੀਗੇ, ਪਾਰਖੂ ਸੀਗੇ, ਸਭ ਕੁਝ ਸੀਗੇ।
ਬਿਲਕੁਲ।
ਬਸ ਹੁਣ ਕੀ ਦੱਸੀਏ ਮੈਂ।
ਉਹਨਾਂ ਦਾ ਔਰਾ ਕਿਸ ਤਰ੍ਹਾਂ ਦਾ ਸੀਗਾ ਜਦੋਂ ਉਹਨਾਂ ਨਾਲ ਬਹਿੰਦੇ ਸੀ?
ਚਲੋ ਕੋਈ ਗੱਲ ਨਹੀਂ,
ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ।
ਮਤਲਬ ਹੈਰਾਨ ਹਾਂ ਵੀ ਬੰਦੇ ਵਿੱਚ ਹੈ ਕੀ, ਕੁਝ ਵੀ ਨਹੀਂ ਹੈ। ਬਹੁਤ ਕਈ ਵਾਰੀ ਜਿਹੜਾ ਕੁਝ ਨਹੀਂ ਸੋਚੀਦਾ ਨਾ। ਅਸੀਂ ਰਾਤ ਇਕੱਠੇ ਸੀਗੇ, 11 ਵਜੇ ਅਸੀਂ ਖਾਣਾ ਖੁਣਾ ਖਾ ਕੇ ਮੈਨੂੰ ਗੱਡੀ 'ਚ ਬਿਠਾ ਕੇ ਉਹ ਆਪ ਗਏ ਨੇ। ਮੁਲਾਕਾਤ ਨੂੰ ਕਈ ਦਿਨ ਹੋਏ ਹੁੰਦੇ ਜਾਂ ਕੁਝ ਸਮਾਂ ਪਿਆ ਹੁੰਦਾ ਨਾ, ਤੇ ਸ਼ਾਇਦ ਇੰਨਾ ਕੁਝ ਇੰਨਾ ਦਰਦ ਨਾ ਹੁੰਦਾ, ਕਿਉਂਕਿ ਬੰਦੇ ਨੇ ਤਾਂ ਜਾਣਾ ਹੀ ਜਾਣਾ।
ਰਾਤੀ ਮੁਲਾਕਾਤ ਹੋਈ ਹੈ ਜੀ।
ਰਾਤੀ ਸਾਰੇ ਜਣੇ, ਸਾਰੇ ਦੋਸਤ ਹੱਸਦੇ ਖੇਡਦੇ ਖਾਣਾ ਖਾਣਾ ਖਾ ਕੇ ਸਾਰੇ ਜਣੇ ਘਰਾਂ ਨੂੰ ਆਏ ਆ। ਕੋਈ ਇਹ ਵੀ ਹੈ ਨਹੀਂ ਵੀ ਕਿਸੇ ਦਾ ਸਿਰ ਦੁਖਦਾ ਹੋਵੇ, ਕਿਸੇ ਦਾ ਢਿੱਡ ਦੁਖਦਾ ਹੋਵੇ। ਸੁਣ ਕੇ ਇੰਨਾ ਹੈਰਾਨ ਔਰ ਪਰੇਸ਼ਾਨ ਹੋਇਆ। ਮੈਂ ਆਪਣੇ ਬੱਚਿਆਂ ਨੂੰ ਦਿਖਾਉਂਦਾ, ਉਹ ਆਹ ਫੋਟੋਆਂ ਦੇਖੀ ਜਾਂਦੇ ਨੇ। ਅੱਜ ਜੋ ਦੁੱਖ ਦੀ ਘੜੀ ਇਸ ਵੇਲੇ ਪੰਜਾਬੀ ਸਾਹਿਤਕਾਰਾਂ ਅਤੇ ਉਹਨਾਂ ਦੇ ਪੜ੍ਹਨ ਵਾਲਿਆਂ ਦੇ, ਅਤੇ ਮੈਂ ਸਮਝਦਾ ਕਿਉਂਕਿ ਉਹਨਾਂ ਦੇ ਗੀਤ, ਉਹਨਾਂ ਦੀਆਂ ਗਜ਼ਲਾਂ ਕਲਾਕਾਰਾਂ ਨੇ ਗਾਈਆਂ ਨੇ, ਔਰ ਜੋ ਕਲਾਕਾਰਾਂ ਨੂੰ ਇਸ ਵੇਲੇ ਦੁੱਖ ਹੈ ਉਹ ਅਸਹਿ ਤੇ ਅਕਹਿ ਹੈ, ਕੁਛ ਕਿਹਾ ਨਹੀਂ ਜਾ ਸਕਦਾ। ਬੜੀ ਅਫਸੋਸ ਦੀ ਗੱਲ ਇਹ ਹੈ।
ਅਖੀਰਲੀ ਗੱਲਬਾਤ ਤੁਹਾਡੇ ਨਾਲ ਕਦੋਂ ਹੋਈ ਸੀ ਉਹਨਾਂ ਦੀ?
ਅਸੀਂ ਰਾਤ ਇਕੱਠੇ ਸੀਗੇ, 11 ਵਜੇ ਅਸੀਂ ਖਾਣਾ ਖੁਣਾ ਖਾ ਕੇ ਮੈਨੂੰ ਗੱਡੀ 'ਚ ਬਿਠਾ ਕੇ ਉਹ ਆਪ ਗਏ ਨੇ। ਸਾਡੀ ਆਪਸ ਦੇ ਵਿੱਚ ਜਦ ਤੋਂ ਪ੍ਰੋਫੈਸਰ ਮੋਹਨ ਸਿੰਘ ਮੇਲਾ ਲੱਗਦਾ ਸੀ, ਉਦੋਂ ਤੋਂ ਸਾਡੀ ਆਪਸ 'ਚ ਨੇੜਤਾ ਸੀਗੀ।
ਰਾਤ ਬਿਲਕੁਲ ਠੀਕ ਸੀਗੇ?
ਬਿਲਕੁਲ ਹੀ ਅੱਛੇ ਅੱਛੇ ਭਲੇ, ਬਲਕਿ ਸਾਨੂੰ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਸਮਝਾਈਆਂ। ਉਹ ਸਾਡੇ ਇੱਕ ਦੋਸਤ ਆਏ ਹੋਏ ਸੀ ਕੈਨੇਡਾ ਤੋਂ, ਉਹ ਪੁੱਛਣ ਲੱਗੇ ਵੀ ਸਟੇਜਾਂ ਦੇ ਉੱਤੇ ਆਰਟਿਸਟ ਜਿਹੜਾ ਉਚਾਰਨ ਹੈ ਉਹ ਗਲਤ ਮਲਤ ਕਿਉਂ ਕਹਿੰਦੇ, ਜ਼ਰੂਰਤ ਨੂੰ ਜ਼ਰੂਰਤ ਕਹਿਣਾ, ਹਾਂਜੀ, ਤੇ ਦਰਵਾਜ਼ੇ ਨੂੰ ਦਰਵਾਜ਼ਾ ਕਹਿਣਾ।
ਜੀ।
ਉਹ ਫਿਰ ਸਾਨੂੰ ਪਾਤਰ ਸਾਹਿਬ ਸਮਝਾਉਣ ਲੱਗੇ ਵੀ ਕਈ ਜਗ੍ਹਾ ਐਸੀਆਂ ਹੁੰਦੀਆਂ ਨੇ ਜਿੱਥੇ ਕਿ ਜਿਹੜਾ ਜ਼ੋਰ ਪੈਣਾ ਚਾਹੀਦਾ ਉਹ ਇਸ ਕਰਕੇ ਜੇ ਮਾੜਾ ਜਿਹਾ ਮੋਟਾ ਗਲਤ ਵੀ ਹੈ ਨਾ, ਪਰ ਉਹਦਾ ਅਰਥ ਸਹੀ ਨਿਕਲ ਜਾਂਦਾ। ਸਾਨੂੰ ਬੜੀ ਦੇਰ ਤੱਕ ਗੱਲਾਂ, ਔਰ ਮੈਂ ਬਲਕਿ ਇੱਕ ਗੱਲ ਕਹੀ, ਮੈਂ ਕਿਹਾ ਪਾਤਰ ਸਾਹਿਬ ਇਸ ਕਿਸਮ ਦੀ ਮਹਿਫਿਲ, ਕਿਉਂਕਿ ਸੰਦੀਲਾ ਵੀ ਜੀ ਸੀਗੇ, ਹਾਂਜੀ, ਮੁੰਡਾ ਪੀਟਰ ਸੀਗਾ, ਹੋਰ ਕਈ ਬੰਦੇ ਬੈਠੇ ਸੀ, ਸਾਰੇ ਸਾਹਿਤਕਾਰ ਸੀਗੇ, ਤੇ ਉਹ ਕੈਨੇਡਾ ਤੋਂ ਜਿਹੜੇ ਆਏ ਹੋਏ ਨੇ ਉਹਨਾਂ ਦਾ ਉੱਥੇ ਚੈਨਲ ਚੱਲਦਾ।
ਜੀ।
ਹਾਂਜੀ।
ਕਿੰਨੇ ਕੁ ਘੰਟੇ ਤੁਸੀਂ ਇਕੱਠੇ ਸੀਗੇ?
ਅਸੀਂ ਤਕਰੀਬਨ ਘੰਟਾ ਡੇਢ ਘੰਟਾ ਬੈਠੇ ਰਹੇ ਹਾਂ।
ਇੱਥੇ ਘਰ ਦੇ ਵਿੱਚ ਹੀ?
ਨਾ ਜੀ ਨਾ, ਇੱਥੇ ਮਤਲਬ ਕਿ ਸਾਡੇ ਦੋਸਤ ਦਾ ਇੱਕ ਹੋਟਲ ਹੈ ਮੁੱਲਾਂਪੁਰ, ਉੱਥੇ ਬੈਠੇ ਸੀ।
ਸਦੀਕ ਸਾਹਿਬ, ਜਦੋਂ ਪਤਾ ਲੱਗਿਆ ਕਿ ਸਵੇਰੇ ਨੂੰ ਨਹੀਂ ਰਹੇ ਔਰ ਰਾਤ ਨੂੰ ਤੁਹਾਡੀ ਮੁਲਾਕਾਤ ਹੋਈ ਸੀ, ਤਾਂ ਸਦੀਕ ਸਾਹਿਬ ਸਭ ਤੋਂ ਪਹਿਲਾਂ ਕੀ ਯਾਦ ਆਇਆ ਔਰ ਕੀ ਯਾਦਾਂ ਸੀਗੀਆਂ?
ਪੁਰਾਣੀ ਯਾਦ ਤੁਹਾਨੂੰ ਯਾਦ ਆ ਇਹਨਾਂ ਦੀ
ਮੈਂ ਤੁਹਾਨੂੰ ਸੱਚੀ ਗੱਲ ਦੱਸਦਾ ਵੀ ਮੈਂ ਹੁਣ ਵੀ ਘਰ ਚੋਂ ਇੰਨਾ ਮੁਸ਼ਕਿਲ ਨਿਕਲਿਆ, ਕਿਉਂਕਿ ਰਾਤ ਹੀ ਅਸੀਂ ਫੋਟੋ ਕਿੱਥੇ ਗਏ ਬਾਬਾ ਜੀ ਆਹ ਫੜਾਈ ਮੈਨੂੰ ਮੇਰਾ।
ਮੈਂ ਤਾਂ ਹੈਰਾਨ ਹਾਂ ਵੀ ਬੰਦੇ ਵਿੱਚ ਹੈ ਕੀ, ਕੁਝ ਵੀ ਨਹੀਂ ਹੈ। ਬਹੁਤ ਕਈ ਵਾਰੀ ਜਿਹੜਾ ਕੁਝ ਨਹੀਂ ਸੋਚੀਦਾ ਨਾ। ਹਾਂਜੀ।
ਫੋਟੋਆਂ ਸਦੀਕ ਸਾਹਿਬ ਦਿਖਾ ਰਹੇ ਔਰ ਇਹ ਰਾਤ ਦੀਆਂ ਫੋਟੋਆਂ ਨੇ ਸਦੀਕ ਸਾਹਿਬ?
ਆਹ ਦੇਖੋ, ਇਹ ਰਾਤ ਦੀ ਫੋਟੋ ਹੈ। ਮੈਂ ਐਡਾ ਖੁਸ਼ਕਿਸਮਤ ਹੈ।
ਇੱਕ ਵਾਰੀ ਕੈਮਰੇ 'ਚ ਦਿਖਾ ਦਿਓ।
ਕੈਮਰੇ ਵੱਲ ਇੱਧਰ ਕੈਮਰੇ।
ਹਾਂਜੀ, ਉਹਨਾਂ ਨੇ ਰਾਤ ਫੋਟੋਗ੍ਰਾਫਰ ਨੂੰ ਇਹ ਕਹਿ ਕੇ, ਯਾਰ ਸਦੀਕ ਨਾਲ ਮੇਰੀ ਇਕੱਲੇ ਦੀ ਫੋਟੋ ਖਿੱਚ ਦੇ।
ਜੀ ਜੀ ਜੀ।
ਅਸੀਂ ਉੱਥੇ ਕਿੰਨੇ ਬੰਦੇ ਸੀਗੇ, ਜਿਵੇਂ ਕਿ ਆਹ ਸਾਰੇ ਜਣੇ ਬੈਠੇ ਨੇ।
ਇੱਕ ਵਾਰੀ ਸਾਹਮਣੇ ਦਿਖਾ ਦਿਓ ਜੀ, ਆਹ ਦਿਖਾ ਦਿਓ ਜੀ।
ਮਤਲਬ ਕੀ ਕਿਹਾ ਜਾ ਸਕਦਾ।
ਅੱਛਾ, ਇਹ ਰਾਤ ਦੀ ਫੋਟੋ ਤੁਹਾਡੀ?
ਬਿਲਕੁਲ ਰਾਤ ਦੇ 11 ਵਜੇ ਦੀ ਹੈ।
ਸਦੀਕ ਸਾਹਿਬ, ਅੱਖਾਂ 'ਚ ਹੁਣ ਵੀ ਪਾਣੀ ਹੈ ਤੇ ਹੁਣ ਵੀ ਸਦਮੇ ਦੇ ਵਿੱਚ ਲੱਗ ਰਹੇ ਹੋ ਔਰ ਕਾਫੀ ਮਾਯੂਸੀ ਚਿਹਰੇ ਦੇ ਵਿੱਚ ਵੀ ਦਿਖਾਈ ਦੇ ਰਹੀ ਹੈ, ਤੇ ਕੀ ਕਹਿਣਾ ਚਾਹੁੰਦੇ ਹੋ, ਕੀ ਗੱਲਾਂ ਯਾਦ ਆ ਰਹੀਆਂ ਨੇ, ਅੱਖਾਂ ਦੇ ਵਿੱਚ ਪਾਣੀ ਵੀ ਆ ਰਿਹਾ ਹੈ।
ਜੀ।
ਨਹੀਂ, ਗੱਲ ਇਹ ਹੈ, ਜੇ ਮੁਲਾਕਾਤ ਨੂੰ ਕਈ ਦਿਨ ਹੋਏ ਹੁੰਦੇ ਜਾਂ ਕੁਝ ਸਮਾਂ ਪਿਆ ਹੁੰਦਾ ਨਾ, ਤੇ ਸ਼ਾਇਦ ਇੰਨਾ ਦਰਦ ਨਾ ਹੁੰਦਾ, ਕਿਉਂਕਿ ਬੰਦੇ ਨੇ ਤਾਂ ਜਾਣਾ ਹੀ ਜਾਣਾ।
ਰਾਤੀ ਮੁਲਾਕਾਤ ਹੋਈ ਹੈ ਜੀ।
ਰਾਤੀ ਸਾਰੇ ਜਣੇ, ਸਾਰੇ ਦੋਸਤ ਹੱਸਦੇ ਖੇਡਦੇ ਖਾਣਾ ਖਾ ਕੇ ਸਾਰੇ ਜਣੇ ਘਰਾਂ ਨੂੰ ਆਏ ਆ। ਕੋਈ ਇਹ ਵੀ ਹੈ ਨਹੀਂ ਵੀ ਕਿਸੇ ਦਾ ਸਿਰ ਦੁਖਦਾ ਹੋਵੇ, ਕਿਸੇ ਦਾ ਢਿੱਡ ਦੁਖਦਾ ਹੋਵੇ। ਇਹ
ਅੱਛਾ, ਜਦੋਂ ਘਰ ਪਹੁੰਚੇ ਆ ਤੁਸੀਂ ਆਪੋ ਆਪਣੇ, ਫਿਰ ਤੁਹਾਡੀ ਆਪਸ ਵਿੱਚ ਬਾਅਦ ਵਿੱਚ ਗੱਲਬਾਤ ਹੋਈ ਹੈ?
ਨਹੀਂ, ਫਿਰ ਨਹੀਂ ਕੋਈ ਗੱਲ ਹੈਗੀ, ਕਿਉਂਕਿ ਰਾਤ ਦੇ 11 ਤੋਂ ਉੱਥੇ ਵੱਜ ਗਏ ਸੀਗੇ, 10:45 ਵਜੇ ਅਸੀਂ ਉੱਥੋਂ ਚੱਲੇ ਹਾਂ। ਹਾਂਜੀ, ਆ ਕੇ ਬਸ ਸੌਣਾ ਹੀ ਸੀਗਾ। ਆ ਤਾਂ ਮੈਨੂੰ ਸਵੇਰੇ ਉਹ ਨਿਊਜ਼ 18 ਨੇ ਉੱਥੋਂ ਮੁੰਡੇ ਨੇ ਕਟਾਰੀਆ ਨੇ ਸ਼ਬਦ ਮੈਨੂੰ ਫੋਨ ਕੀਤਾ ਕਿ ਸਦੀਕ ਸਾਹਿਬ ਆਹ ਹੋ ਗਿਆ। ਮੈਂ ਤਾਂ ਸੁਣ ਕੇ ਇੰਨਾ ਹੈਰਾਨ ਔਰ ਪਰੇਸ਼ਾਨ ਹੋਇਆ। ਮੈਂ ਆਪਣੇ ਬੱਚਿਆਂ ਨੂੰ ਦਿਖਾਉਣਾ, ਉਹ ਆਹ ਫੋਟੋਆਂ ਦੇਖੀ ਜਾਂਦੇ ਨੇ। ਹਾਂਜੀ, ਉਹ ਦੇਖ ਦੇਖ ਕੇ ਹੈਰਾਨ ਵੀ ਅੱਛਾ ਜੀ ਬਾਬਾ ਜੀ ਇਹ ਰਾਤ ਦੀ ਗੱਲ ਹੈ। ਮੈਂ ਕਿਹਾ ਬੇਟਾ ਰਾਤੀ ਮੈਂ 10 11 ਕੁ ਵਜੇ ਆਇਆ, ਇਹ 10:45 ਦੀ ਗੱਲਾਂ ਨੇ।
ਜੀ।
ਮਤਲਬ ਕੀ ਕਿਹਾ ਜਾ ਸਕਦਾ ਇਹ।
ਕੁਝ ਗੱਲਾਂ, ਕੁਝ ਲੇਖ, ਕੁਝ ਸ਼ਬਦ ਯਾਦ ਨੇ ਉਹਨਾਂ ਦੀਆਂ ਲਾਈਨਾਂ ਕੁਝ ਇੱਦਾਂ?
ਨਹੀਂ, ਮੈਂ ਆਪ ਜੀ ਨੂੰ ਦੱਸਦਾ ਬਈ ਬਹੁਤ ਸਾਰੇ ਕਲਾਕਾਰਾਂ ਨੇ ਉਹਨਾਂ ਨੂੰ ਗਾਇਆ, ਲੇਕਿਨ ਚੂੰਕਿ ਮੇਰਾ ਫੀਲਡ ਹੋਰ ਸੀ, ਗਜ਼ਲ ਦਾ ਫੀਲਡ ਨਹੀਂ ਸੀ ਮੇਰਾ, ਹਾਂਜੀ, ਤੇ ਨਾ ਹੀ ਮੇਰਾ ਕਵਿਤਾਵਾਂ ਦਾ ਫੀਲਡ ਸੀਗਾ, ਮੇਰਾ ਦੁਗਾਣੇ ਦਾ ਫੀਲਡ ਸੀਗਾ।
ਜੀ। ਜੀ।
ਮੈਂ ਕਦੇ ਗਾਇਆ ਨਹੀਂ ਹੈ, ਲੇਕਿਨ ਮੈਨੂੰ ਇੱਕ ਗੱਲ ਚੇਤੇ,
ਕਦੀ ਕਦੀ ਤੁਸੀਂ ਕਿਹਾ ਹੋਵੇ ਕਿ ਮੇਰੇ ਵਾਸਤੇ ਵੀ ਕੁਝ ਲਿਖ ਦਿਓ, ਮੈਂ ਜੋ ਸਟੇਜ ਤੇ ਪਰਫਾਰਮ ਕਰਾਂ?
ਮੈਂ ਬੇਨਤੀ ਕਰਦਾ, ਇੱਕ ਵਾਰੀ ਦੀ ਗੱਲ ਹੈ, ਜਦੋਂ ਪ੍ਰੋਫੈਸਰ ਮੋਹਨ ਸਿੰਘ ਮੇਲਾ ਨਵਾਂ ਨਵਾਂ ਲੱਗਣ ਲੱਗਿਆ ਤੇ ਸਾਨੂੰ ਆਰਡਰ ਹੋਇਆ ਸਾਰੇ ਕਲਾਕਾਰਾਂ ਨੂੰ ਵੀ ਪ੍ਰੋਫੈਸਰ ਸਾਹਿਬ ਦੀਆਂ ਚੀਜ਼ਾਂ ਤਿਆਰ ਕਰੋ।
ਜੀ।
ਉਹਦੇ ਵਿੱਚ ਮੈਂ ਇੱਕ ਗੀਤ ਤਿਆਰ ਕੀਤਾ, ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ।
ਜੀ।
ਸ਼ਾਇਦ ਮੈਂ ਅਸੈਂਬਲੀ 'ਚ ਵੀ ਗਾਇਆ ਸੀਗਾ।
ਜੀ।
ਤੇ ਉਹ ਗਾ ਕੇ ਨਾ ਫਿਰ ਮੈਨੂੰ ਇਹਨਾਂ ਨੇ ਐਡੀ ਹੱਲਾਸ਼ੇਰੀ ਦਿੱਤੀ ਨਾ, ਕਹਿੰਦੇ ਸਦੀਕ ਜੀ ਮੈਂ ਸੋਚਦਾ ਸੀਗਾ ਵੀ ਹਲਕੇ ਫੁਲਕੇ ਗੀਤ ਗਾਉਣ ਵਾਲੇ, ਤੂੰਬੀ ਤੇ ਗਾਉਣ ਵਾਲੇ, ਇਹ ਪ੍ਰੋਫੈਸਰ ਮੋਹਨ ਸਿੰਘ ਦੇ ਕਵਿਤਾ ਦੇ ਨਾਲ, ਉਹਨਾਂ ਦੇ ਗੀਤਾਂ ਦੇ ਨਾਲ ਨਿਆਂ ਵੀ ਕਰ ਸਕਣਗੇ ਕਿ ਨਹੀਂ, ਪਰ ਜੇ ਤੁਸੀਂ ਗਾਇਆ, ਜੇ ਤੁਸੀਂ ਕੰਪੋਜੀਸ਼ਨ ਕੀਤੀ ਹੈ, ਬਹੁਤ ਹੀ ਵਧੀਆ।
ਜੀ।
ਚਲੋ ਇੰਨੇ 'ਚ ਬੰਦੇ ਦਾ ਹੌਸਲਾ ਵੱਧ ਜਾਂਦਾ।
ਜੀ।
ਔਰ ਉਹ ਛੋਟੇ ਮੋਟੇ ਬੰਦੇ ਨਹੀਂ ਸੀਗੇ, ਪਾਰਖੂ ਸੀਗੇ, ਸਭ ਕੁਝ ਸੀਗੇ।
ਬਿਲਕੁਲ।
ਬਸ ਹੁਣ ਕੀ ਦੱਸੀਏ ਮੈਂ,
ਉਹਨਾਂ ਦਾ ਔਰਾ ਕਿਸ ਤਰ੍ਹਾਂ ਦਾ ਸੀਗਾ ਜਦੋਂ ਉਹਨਾਂ ਨਾਲ ਬਹਿੰਦੇ ਸੀ? ਅੱਖਾਂ 'ਚ ਪਾਣੀ ਆ ਰਿਹਾ, ਕਾਫੀ ਭਾਵੁਕ ਹੋਏ ਪਏ ਹੋ।
ਚਲੋ ਕੋਈ ਗੱਲ ਨਹੀਂ,
ਬਹੁਤ ਭਾਵੁਕ ਹੋ ਜੀ। ਜੀ,
ਬਿਲਕੁਲ।
ਇਹ ਪਰਮਾਤਮਾ ਦੀਆਂ ਗੱਲਾਂ।
ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਲਈ।